ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਆਲੂ ਕਰੇਲੇ। ਤੇ ਕਰੇਲਿਆਂ ਨੂੰ ਅਸੀਂ ਕੱਟ ਕੇ ਬਣਾਵਾਂਗੇ ਤੇ ਆਲੂਆਂ ਨੂੰ ਵੀ ਅਸੀਂ ਕੱਟ ਲਵਾਂਗੇ। ਤੇ ਸਭ ਤੋਂ ਪਹਿਲਾਂ ਇੱਥੇ ਮੈਂ ਲਏ ਸੀ 500 ਗ੍ਰਾਮ ਕਰੇਲੇ ਤੇ ਕਰੇਲਿਆਂ ਦੇ ਵਿੱਚ ਪਾਵਾਂਗੇ ਆਪਾਂ 3 ਆਲੂ। ਤੇ ਸਭ ਤੋਂ ਪਹਿਲਾਂ ਆਪਾਂ ਹੁਣ ਕਰੇਲਿਆਂ ਨੂੰ ਛਿੱਲ ਲਵਾਂਗੇ। ਕਰੇਲਿਆਂ ਦੇ ਆਪਾਂ ਛਿਲਕੇ ਲਾਹ ਦੇਵਾਂਗੇ। ਇਸ ਤਰੀਕੇ ਨਾਲ ਅਸੀਂ ਕਰੇਲੇ ਛਿੱਲ ਲਵਾਂਗੇ। ਤੇ ਆਪਾਂ ਸਾਰੇ ਕਰੇਲੇ ਛਿੱਲ ਲਵਾਂਗੇ ਤੇ ਨਾਲ ਹੀ ਅਸੀਂ ਆਲੂਆਂ ਨੂੰ ਵੀ ਆਪਾਂ ਛਿੱਲ ਕੇ ਰੱਖ ਦੇਵਾਂਗੇ। ਕਰੇਲਿਆਂ ਨੂੰ ਅਸੀਂ ਛਿੱਲ ਲਿਆ ਸੀ ਤੇ ਹੁਣ ਅਸੀਂ ਕਰੇਲਿਆਂ ਨੂੰ ਕੱਟ ਦੇਵਾਂਗੇ। ਤੇ ਕਰੇਲਿਆਂ ਦੇ ਆਪਾਂ ਸੈਂਟਰ ਦੇ ਵਿੱਚੋਂ ਇਹਨੂੰ ਕੱਟ ਕੇ ਤੇ ਆਪਾਂ ਇਸ ਤਰ੍ਹਾਂ ਦੇ ਇਹਨਾਂ ਨੂੰ ਛੋਟੇ ਵੀ ਜਿਹੜੇ ਆਪਣੇ ਕੋਲ ਬੀਜ ਪੱਕੇ ਹੋਣਗੇ ਉਹਨਾਂ ਨੂੰ ਅਸੀਂ ਕੱਢ ਦੇਵਾਂਗੇ। ਤੇ ਇਹ ਵਾਲਾ ਜਿਹੜਾ ਮੈਂ ਕਰੇਲਾ ਕੱਟਿਆ ਸੀ, ਇਹਦੇ ਬੀਜ ਕੂਲੇ ਆ ਤੇ ਇਹ ਆਪਾਂ ਵਿੱਚ ਹੀ ਰਹਿਣ ਦੇਵਾਂਗੇ ਕਰੇਲੇ ਦੇ। ਇਹ ਵਾਲਾ ਕਰੇਲਾ ਹੈਗਾ ਸੀ ਪੱਕਾ, ਬੀਜ ਇਹਨਾਂ ਦੇ ਕੱਢ ਦੇਵਾਂਗੇ ਅਸੀਂ। ਤੇ ਇਸ ਤਰ੍ਹਾਂ ਇਹਨਾਂ ਦੇ ਜਿਹੜੇ ਪੱਕੇ ਕਰੇਲੇ ਹੋਣਗੇ ਉਹਨਾਂ ਦੇ ਅਸੀਂ ਬੀਜ ਕੱਢਦੇ ਜਾਵਾਂਗੇ। ਤੇ ਅਸੀਂ ਕੱਟ ਲਿਆ ਸੀ ਕਰੇਲਿਆਂ ਦੇ ਉੱਪਰ ਅਸੀਂ ਹੁਣ ਨਮਕ ਲਾ ਦੇਵਾਂਗੇ। ਕਰੇਲਿਆਂ ਦੇ ਵਿੱਚੋਂ ਨਮਕ ਲਾਉਣ ਨਾਲ ਕੌੜਾ ਪਾਣੀ ਨਿਕਲ ਜਾਂਦਾ ਆ। ਤੇ ਇੱਕ ਨਮਕ ਲਾ ਕੇ ਅਸੀਂ ਕਰੇਲਿਆਂ ਨੂੰ, ਸਾਰੇ ਕਰੇਲਿਆਂ ਨੂੰ ਇਸ ਤਰ੍ਹਾਂ ਹੀ ਆਪਾਂ ਹੱਥ ਦੇ ਨਾਲ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਨਮਕ ਨੂੰ, ਕਿ ਯਾਨੀ ਕਿ ਸਾਰਾ ਜਿਹੜੇ ਕਰੇਲਿਆਂ ਦੇ ਵਿੱਚ ਨਮਕ ਲੱਗ ਜਾਏਗਾ। ਤੇ ਕਰੇਲਿਆਂ ਨੂੰ ਅਸੀਂ 10 ਕੁ ਮਿੰਟ ਨਮਕ ਲਾ ਕੇ ਰੱਖ ਦੇਵਾਂਗੇ। ਆਲੂਆਂ ਨੂੰ ਅਸੀਂ ਛਿੱਲ ਲਿਆ ਸੀ ਤੇ ਆਲੂਆਂ ਨੂੰ ਹੁਣ ਅਸੀਂ ਇਹਨਾਂ ਦੇ ਲੰਬੇ ਲੰਬੇ ਪੀਸ ਕਰਕੇ ਇਹਨਾਂ ਨੂੰ ਕੱਟ ਦੇਵਾਂਗੇ। ਕਰੇਲਿਆਂ ਦੇ ਵਿੱਚ ਜੇ ਆਪਾਂ ਲੰਬੇ ਕਰੇਲੇ ਪਾਵਾਂਗੇ ਤੇ ਲੰਬੇ ਆਲੂ ਇਹਨਾਂ ਦੀ ਕਟਿੰਗ ਕਰਾਂਗੇ ਇਸ ਤਰੀਕੇ ਨਾਲ। ਆਲੂਆਂ ਨੂੰ ਅਸੀਂ ਕੱਟ ਲਿਆ ਸੀ ਤੇ ਹੁਣ ਅਸੀਂ ਇੱਥੇ 10 ਮਿੰਟ ਹੋ ਗਏ ਸੀ ਕਰੇਲੇ ਰੱਖਿਆਂ ਨੂੰ ਤੇ ਕਰੇਲਿਆਂ ਦੇ ਵਿੱਚੋਂ ਵੀ ਕਾਫੀ ਜ਼ਿਆਦਾ ਕੌੜਾ ਪਾਣੀ ਨਿਕਲ ਆਇਆ ਸੀ ਤੇ ਹੁਣ ਅਸੀਂ ਇਹਨਾਂ ਨੂੰ ਧੋ ਦੇਵਾਂਗੇ। ਤੇਲ ਗਰਮ ਹੋ ਗਿਆ ਸੀ, ਤੇਲ ਦੇ ਵਿੱਚ ਅਸੀਂ ਕਰੇਲੇ ਪਾ ਦੇਵਾਂਗੇ।
ਤੇ ਕਰੇਲਿਆਂ ਨੂੰ ਅਸੀਂ ਬਰਾਊਨ ਜਿਹੇ ਕਰ ਲਵਾਂਗੇ। ਕਰੇਲੇ ਫਰਾਈ ਹੋ ਗਏ ਸੀ, ਹੁਣ ਅਸੀਂ ਇਹਨਾਂ ਨੂੰ ਤੇਲ ਦੇ ਵਿੱਚੋਂ ਬਾਹਰ ਕੱਢ ਦੇਵਾਂਗੇ। ਹੁਣ ਅਸੀਂ ਆਲੂਆਂ ਨੂੰ ਵੀ ਫਰਾਈ ਕਰ ਲਵਾਂਗੇ। ਆਲੂਆਂ ਨੂੰ ਵੀ ਅਸੀਂ ਫਰਾਈ ਕਰ ਲਿਆ ਸੀ ਤੇ ਹੁਣ ਅਸੀਂ ਆਲੂਆਂ ਨੂੰ ਵੀ ਕੱਢ ਕੇ ਪਲੇਟ ਵਿੱਚ ਰੱਖ ਦੇਵਾਂਗੇ। ਹਾਂਜੀ, ਅਸੀਂ ਉਸੇ ਕੜਾਹੀ ਦੇ ਵਿੱਚੋਂ ਤੇਲ ਕੱਢ ਲਿਆ ਸੀ ਤੇ ਇਹਦੇ ਵਿੱਚ ਇੱਕ ਚਮਚਾ ਜੀਰਾ ਪਾ ਦੇਵਾਂਗੇ। ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕ ਗਿਆ। ਇੱਥੇ ਲਿਆ ਸੀ ਲਸਣ ਤੇ ਅਦਰਕ ਨੂੰ ਅਸੀਂ ਗ੍ਰਾਈਂਡ ਕਰ ਲਿਆ ਸੀ। ਹੁਣ ਅਸੀਂ ਇੱਥੇ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਮੈਂ ਲੰਬੇ ਇਸ ਤਰ੍ਹਾਂ ਦਾ ਆਪਾਂ ਚੌਪ ਕਰ ਲਿਆ ਸੀ। ਪਿਆਜ਼ਾਂ ਨੂੰ ਅਸੀਂ ਭੁੰਨ ਲਵਾਂਗੇ। ਪਿਆਜ਼ ਇਸ ਤਰ੍ਹਾਂ ਆਪਾਂ ਸਪੈਚਲੇ ਦੇ ਨਾਲ ਇਹ ਖੁੱਲ੍ਹ ਜਾਂਦੇ ਪਿਆਜ਼। ਤੇ ਪਿਆਜ਼ਾਂ ਨੂੰ ਅਸੀਂ ਜ਼ਿਆਦਾ ਨਹੀਂ ਗਾ ਭੁੰਨਣਾ, ਇਹਨਾਂ ਨੂੰ ਅਸੀਂ ਗੁਲਾਬੀ ਜਿਹਾ ਕਰਨਾ ਪਿਆਜ਼ਾਂ ਨੂੰ। ਇੱਥੇ ਲਏ ਸੀ ਆਪਾਂ ਕਰੇਲਿਆਂ ਦੇ ਬੀਜ ਤੇ ਬੀਜਾਂ ਨੂੰ ਅਸੀਂ ਜਿਹੜੇ ਕੂਲੇ ਕੂਲੇ ਬੀਜ ਸੀ ਉਹ ਆਪਾਂ ਤੜਕੇ ਦੇ ਵਿੱਚ ਪਾਵਾਂਗੇ ਪਿਆਜ਼ਾਂ ਦੇ ਵਿੱਚ। ਇੱਥੇ ਅਸੀਂ ਪਿਆਜ਼ਾਂ ਨੂੰ ਇੰਨਾ ਕੁ ਭੁੰਨਣਾ ਸੀ ਤੇ ਹੁਣ ਇਹਦੇ ਵਿੱਚ ਇੱਕ ਚਮਚਾ ਨਮਕ ਪਾ ਦੇਵਾਂਗੇ ਆਪਣੇ ਸਵਾਦ ਅਨੁਸਾਰ, ਹਲਦੀ ਪਾਊਡਰ, ਕਾਲੀ ਮਿਰਚ ਦਾ ਪਾਊਡਰ, ਲਾਲ ਮਿਰਚ ਪਾ ਦੇਵਾਂਗੇ, ਧਨੀਆ ਪਾਊਡਰ। ਇੱਥੇ ਅਸੀਂ ਹਰੀਆਂ ਮਿਰਚਾਂ ਦਾ ਪੇਸਟ ਪਾ ਦੇਵਾਂਗੇ ਤੇ ਹੁਣ ਅਸੀਂ ਮਸਾਲੇ ਨੂੰ ਮਿਕਸ ਕਰ ਦੇਵਾਂਗੇ। 3 ਤੋਂ 4 ਮਿੰਟ ਵਾਸਤੇ ਪਿਆਜ਼ਾਂ ਵਿੱਚ ਅਸੀਂ ਮਸਾਲੇ ਪਾ ਕੇ ਇਹਨੂੰ ਪਕਾਵਾਂਗੇ। ਇੱਕ ਚਮਚਾ ਅਸੀਂ ਅੰਬਚੂਰ ਪਾਊਡਰ ਪਾ ਦੇਵਾਂਗੇ। ਅੰਬਚੂਰ ਪਾਊਡਰ ਪਾ ਕੇ ਅਸੀਂ ਪਿਆਜ਼ਾਂ ਦੇ ਨਾਲ ਮਿਕਸ ਕਰਾਂਗੇ। ਤੇ ਹੁਣ ਅਸੀਂ ਜਿਹੜੇ ਫਰਾਈ ਕੀਤੀਆਂ ਸੀ ਸਬਜ਼ੀਆਂ, ਇਹਨਾਂ ਨੂੰ ਅਸੀਂ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ। ਤੇ ਇੱਥੇ ਲਈਆਂ ਸੀ ਦੋ ਹਰੀਆਂ ਮਿਰਚਾਂ ਤੇ ਟਮਾਟਰ। ਟਮਾਟਰ ਅਸੀਂ ਉੱਪਰ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਸਬਜ਼ੀ ਨੂੰ।
ਤੇ ਜੇ ਤੁਹਾਨੂੰ ਮੇਰਾ ਕਰੇਲੇ ਆਲੂ ਬਣਾਉਣ ਦਾ ਤਰੀਕਾ ਵਧੀਆ ਤਾਂ ਜ਼ਰੂਰ ਲਾਈਕ ਕਰਿਆ ਕਰੋ ਵੀ। ਤੇ ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੋ ਕਿੰਨੇ ਵਧੀਆ ਸਬਜ਼ੀ ਆਲੂ ਕਰੇਲੇ ਦੀ ਬਣ ਕੇ ਤਿਆਰ ਹੋਈ ਆ। ਤੇ ਹੁਣ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਸਬਜ਼ੀ ਨੂੰ 5-7 ਮਿੰਟ ਵਾਸਤੇ ਮੈਂ ਪਕਾ ਲਿਆ ਸੀ। ਤੇ ਬਹੁਤ ਵਧੀਆ ਇਹ ਆਲੂ ਕਰੇਲੇ ਬਣ ਕੇ ਤਿਆਰ ਹੋਏ ਆ ਤੇ ਇਹ ਟਿਫਨਾਂ ਦੇ ਵਿੱਚ ਵੀ ਬਹੁਤ ਵਧੀਆ ਸਬਜ਼ੀ ਲੱਗਦੀ ਹੈ। ਸਬਜ਼ੀ ਨੂੰ ਅਸੀਂ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਆਲੂ ਕਰੇਲੇ ਦੀ ਸਬਜ਼ੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।